ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਅ, ਜਿਹੜੀ ਕੰਟੋਨਮੈਂਟ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕੰਟੋਨਮੈਂਟ ਐਫ ਆਈ ਆਰ ਦਰਜ ਹੋਈ ਸੀ ਇੱਕ ਸੌ ਸਤਾਨਵੇਂ ਨੰਬਰ ਅ, ਚੌਵੀ ਦੀ ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ, ਉਹਦੇ ਚ ਅਸੀਂ ਅ, ਆਪਣਾ ਚਾਰ ਮੋਟਰਸਾਈਕਲ, ਇੱਕ ਸਕੂਟਰ ਔਰ ਨਾਲ ਨਾਲ ਅ, ਦੋ ਬੰਦੇ ਵੀ ਅਰੈਸਟ ਕੀਤੇ ਆ, ਰਾਹੁਲ ਮਹਿਤਾ ਤੇ ਦੀਪਕ ਚੰਦ। ਇਹਨਾਂ ਦੀ ਉਮਰ ਤਕਰੀਬਨ ਇਕੱਤੀ ਬੱਤੀ ਸਾਲ ਹੈਗੀ। ਇਹ ਅ, ਦਸਵੀਂ ਪੜ੍ਹੇ ਹੈ। ਤੇ ਜਿਹੜਾ ਬਲਰਾਜ ਸਿੰਘ ਹੈ, ਤੇ ਉਹ ਕੰਮ ਕਰਦਾ ਹੈ ਜੀ ਸੈਨੀਟਰੀ ਦੀ। ਇਹਦੇ ਤੇ ਨਾ ਤਿੰਨ ਪਹਿਲਾਂ ਵੀ ਕੇਸ ਦਰਜ ਹੈਗੇ ਜੀ। ਤੇ ਐਫ ਆਈ ਆਰ ਨੰਬਰ ਨੜਿੰਨਵੇਂ ਹੈ ਦੋ ਹਜ਼ਾਰ ਅਠਾਰਾਂ ਦੀ, ਨੜਿੰਨਵੇਂ ਹੈ ਦੋ ਹਜ਼ਾਰ ਬਾਈ ਦੀ ਤੇ ਬੱਤੀ ਹੈ ਦੋ ਹਜ਼ਾਰ ਤੇਈ ਦੀ ਹੈ। ਰਾਜਾ ਸਾਂਸੀ ਦੀਆਂ ਦੋ ਹੈਗੀਆਂ ਜੀ, ਨੜਿੰਨਵੇਂ ਤੇ ਅਠਾਰਾਂ ਦੀ ਤੇ ਬਾਈ ਦੀ, ਤੇ ਬੱਤੀ ਨੰਬਰ ਅ, ਜਿਹੜੀ ਦੋ ਹਜ਼ਾਰ ਤੇਈ ਦੀ ਹੈ, ਉਹ ਰਣਜੀਤ ਐਵਨਿਊ ਅੰਮ੍ਰਿਤਸਰ ਦੀ ਹੈਗੀ ਹੈ। ਤੇ ਇਹ ਬੇਸਿਕਲੀ ਆਪਣਾ ਅ, ਪਹਿਲਾਂ ਸੀ ਅ, ਮੁਕੱਦਮਾ ਦਰਜ ਕੀਤਾ ਸੀ, ਉਹਦੇ ਬਾਰੇ ਵੀ ਤੁਹਾਨੂੰ ਜ਼ਿਕਰ ਕੀਤਾ ਸੀ। ਤੇ ਇਹ ਸਾਡੇ ਮੋਟਰਸਾਈਕਲ ਤੇ ਅ, ਸਕੂਟਰ ਦੀ ਰਿਕਵਰੀ ਹੋਰ ਜ਼ਿਆਦਾ ਹੋਈ ਹੈ ਜੀ, ਚਾਰ ਮੋਟਰਸਾਈਕਲ ਤੇ ਇੱਕ ਸਕੂਟਰ।